ਕਾਪੋ ਦੀ ਤਾਂ ਫਿਰ ਇਨਸਲਟ ਹੋ ਗਈ ਹੈ ਨਾ।
ਹਾਂ।
ਏਦਾਂ ਫੜ ਕੇ ਤੂੰ ਏਦਾਂ ਤੂੰ ਕਹਿਣਾ ਸਾਹਿਬ ਚੱਲ ਇਹ ਮਗਰ ਲੈ ਕੇ ਆਵਾਂਗੇ।
ਹਾਂ।
ਇਹਦੇ ਹੱਥ 'ਚ ਇੱਕ ਡੰਡਾ ਜਿਹਾ ਫੜਾ ਦਿੰਦੇ, ਜੇ ਕੋਈ ਰਾਹ 'ਚ ਮਿਲ ਮੁਲ ਗਿਆ ਤਾਂ ਨਾ ਫੈਂਟਾ ਮੂੰਟਾ ਲਾ ਦੂ।
ਹਾਂ। ਅੱਛਾ, ਪਾਣੀ ਦੀ ਬੋਤਲ ਵੀ ਜ਼ਰੂਰੀ ਆ।
ਹੈ?
ਪਾਣੀ ਦੀ ਬੋਤਲ ਵੀ ਫੜਾ ਦਿਓ।
ਉਹ ਤਾਂ ਤੁਸੀਂ ਚੱਕਣੀ, ਹੁਣ ਤੁਹਾਡਾ ਕਾਪੋ ਚੱਕੂ। ਇੱਕ ਉੱਥੇ ਆਪਣੀ ਪਈ ਹੋਣੀ ਕੁਰਸੀ ਬਾਹਰ, ਚੇਅਰ ਚੇਅਰ।
ਹੂੰ। ਹਾਂ। ਹਾਂ, ਕੋਈ ਇੱਕ ਜਣਾ ਕੁਰਸੀ ਚੱਕੂਗਾ।
ਹਾਂ, ਉਹ ਚੇਅਰ ਇਕੱਠੀ ਕਰਕੇ ਨਾਲ ਰੱਖਣੀ ਤੁਸੀਂ ਆਪਦੇ।
ਹਾਂ।
Sedie, sedie.
ਹਾਂ, ਜਦੋਂ ਮੈਂ ਕਹਿਣਾ ਮੈਂ ਬਹਿਣਾ ਤੇ ਨਾਲ ਹੀ ਤੁਸੀਂ ਉਹ ਦਵਾ ਦਵਾ ਲਾ ਦੇਣੀ।
ਸਹੀ ਹੈ। ਹਾਂ, ਕਹਿਣਾ ਇਹ ਤੂੰ ਜਾ ਯਹਾਂ ਦੀ ਭਾਈ ਇਟਾਲੀਅਨ ਚ।
ਅਗਲੇ ਨੂੰ ਇਟਾਲੀਅਨ ਚ ਕਹੂੰ।
ਹਾਂ।
ਹਾਂ।
Uno sedie?
ਹੈ?
Uno sedie sitting?
ਹਾਂ, ਉਹਨੇ ਸਾਰੀ ਸੈਟਿੰਗ ਦਵਾ ਦਵਾ ਉਸੇ ਟਾਈਮ ਲਾਤੀ।
ਹਾਂ।
ਮੈਂ ਬਹਿ ਗਿਆ ਨਾ ਜਦੋਂ, ਤੇ ਫੇਰ ਦੇਖਣਾ ਕਿ
ਹੂੰ।
ਓਏ ਉਹ ਟੁੱਟਿਆ ਪਾਸਾ ਮਗਰ ਕਰ।
ਕੋਈ ਸਾਡੇ ਥਾਂ।
ਕੱਪੋ ਦੀ ਬੇਇੱਜ਼ਤੀ ਹੋਈ ਜਾਂਦੀ ਆ।
ਹਾਂ।
ਫੇਰ ਤੁਸੀਂ ਦੇਖਣਾ ਕਿ ਕੋਈ ਖਤਰਾ ਤਾਂ ਨਹੀਂ ਇਹਨੂੰ।
ਹਾਂ।
ਆਸੇ ਪਾਸੇ ਚਿੜੀ ਵਾਂਗੂ ਏਦਾਂ ਦੇਖਣਾ ਸਾਰੇ ਪਾਸੇ, ਜਿੱਦਾਂ ਜੈਡ ਸਿਕਿਉਰਿਟੀ ਹੁੰਦੀ ਆ।
ਹਾਂ, ਕੇਰ ਕੇ ਖਾ ਕੇ ਮਾਂਗੇ।
ਹਾਂ, ਜੇ ਬਾਹਲੀ ਹੋਈ ਤੇ ਫਿਰ ਛੁਰਤੇ ਨੂੰ ਕਾਲ ਨਹੀਂ ਲਾਉਣੀ, ਤੁਸੀਂ ਕਹਿਣਾ ਚਲੋ।
ਹੂੰ। ਹਾਂ।
ਚੱਲ ਆ ਤਾਂ ਸਾਰੇ ਦਵਾਈ ਵਾਲਾ ਕੰਮ ਕਰਤਾ ਸੁਰਤ।
ਹਾਂ, ਫਿਰ ਤੈਨੂੰ ਦਵਾ ਦਵਾ ਘੁਮਾਉਣਾ ਮੈਨੂੰ, ਆਪਣਾ ਹਾਰਲੇ ਥੱਲੇ ਖੜਾ ਤੇ ਘਰੇ ਛੱਡ ਜਾਣਾ।
ਹਾਂ। ਠੀਕ ਆ।
ਸਹੀ ਆ।
ਫਿਰ ਇੰਨੇ ਬੰਦੇ ਹਾਰਲੇ ਤੇ ਜਾਣੇ ਨਹੀਂ।
ਉਹ ਹਾਰਲੇ ਭਰਾਵਾ ਬਹੁਤ ਵਧੀਆ, ਉਹ ਪੰਜ ਗੇਅਰਾਂ ਵਾਲਾ, ਉਹ ਨਵਾਂ ਕਢਾਇਆ ਸੀ।
ਹੂੰ। ਨਹੀਂ, ਫਿਰ ਮਾਰੀ ਵਾਲੀ ਗੱਡੀ ਨਾ ਲਈਏ ਆਪਾਂ।
ਨਹੀਂ ਨਹੀਂ, ਗੱਡੀ ਹੀ ਨਹੀਂ,
ਉੱਥੇ ਘੁੰਮਦਾ ਹਨਾ, ਫੜਾਰੀ ਲੈ ਆਵਾਂਗੇ।
ਔਡੀ ਦਵਾ ਦਈਏ ਇਹਦੇ ਵਾਲੀ।
ਹਾਂ।
ਗੱਡੀ ਤੇ ਜਾ ਵੜੇ ਯਾਰ, ਕਦਰ ਘੱਟ ਲੈਣੀ ਹਨਾ।
ਇਹਨੂੰ ਤਾਂ ਭਾਇਆ ਹੀ ਨਹੀਂ ਕਦੇ, ਇਹਨੂੰ ਔਡੀ ਤਾਂ
ਹਾਂ।
ਉਹਨਾਂ ਕਹਿਣਾ ਯਾਰ ਗੱਡੀ ਤੇ ਆਇਆ, ਜਿਹੜੀ ਟੌਰ ਸ਼ੌਰ ਲਾਈ ਹੁੰਦੀ ਹੈ ਨਾ, ਇਹ ਪ੍ਰਧਾਨ ਚੁਣਨ ਜੇ ਸਾਡੇ ਕਾਬਲ ਆ ਕਿ
ਭਾਇਆ ਹੀ ਨਹੀਂ ਉਹਨੇ।
ਠੀਕ ਆ।
ਹਾਰਲੇ ਤੇ ਆਇਆ। ਜੇ ਗੱਡੀ ਤੇ ਆ ਗਿਆ, ਉਹਨਾਂ ਕਹਿਣਾ ਤਕੜਾ ਬੰਦਾ, ਆਪਾਂ ਇਹ ਤੋਂ ਕੀ ਲੈਣਾ ਇਹਦਾ।
ਲੈਵਲ ਡਾਊਨ ਤੋਂ ਜਾਣਾ ਹੀ ਉਹ ਜਾਣਾ ਉੱਪਰ।
ਮਾਰੀਓ ਦਾ ਲੈਵਲ ਡਾਊਨ ਹੋ ਜੂ।
ਹਾਂ, ਥੋੜਾ ਜਿਹਾ ਡਾਊਨ ਤੋਂ ਹੈ।
ਮਾਰੀਓ ਦਾ ਲੈਵਲ ਡਾਊਨ ਹੋ ਜੂ।
ਮਾਰੀਆ ਦਾ ਯਾਰ ਬੰਦਾ ਉਦਾਂ ਹੀ ਆ।
ਹੂੰ।
ਮਾਰੀਆ ਦਾ ਇੱਥੇ ਯਾਰ ਮੈਂ ਤੈਨੂੰ ਹੁਣ ਹੋਰ ਸਿੱਧੀ ਗੱਲਬਾਤ ਆ।
ਜਲਦੀ ਆ। ਸਿੱਧੀ ਗੱਲਬਾਤ ਆ।
ਹਾਂ, ਇੱਥੇ ਹੁਣ ਲਾਵਾਂ ਹਨਾ ਜਾ ਕੇ ਸਰਕਾਰੀ ਥਾਂ 'ਚ ਬਹਿ ਕੇ,
ਚੱਲ ਆਪ
ਹਾਂ।
ਉੱਥੇ ਦੇਖੀ 2:30 ਤੋਂ 3 ਵਜੇ ਤੱਕ ਮੇਰੀ ਮੀਟਿੰਗ ਹੁੰਦੀ ਆ ਉੱਥੇ।
ਕਿਤੇ ਜਾਣਾ ਸੀਗਾ।
ਮੈਂ ਉਹਨਾਂ ਨੂੰ ਕਿਹਾ ਮੇਰੀ ਸਿਹਤ ਹੀ ਨਹੀਂ ਠੀਕ,
ਗੋਰਿਆ ਤਾਂ ਵੀ
ਹਾਂ।
ਕੱਲ ਤਾਂ ਹੀ ਆਇਆ ਸੀ ਉਹ, ਇਹਨੂੰ ਮੈਂ ਲਾਇਆ ਸੀ।
ਉਹ ਕਹਿੰਦੇ ਠੀਕ ਆ।
ਅੱਛਾ।
ਏਦਾਂ ਨਾ ਤੂੰ ਏਦਾਂ ਜਦੋਂ ਰਹਿਣਾ ਏਦਾਂ ਕਰਨਾ।
ਇੱਕ ਸੈਲਫ ਕਲਰ ਲਿਆ ਕੇ ਦੇਣਾ
ਕੋਈ ਸਟਾਈਲ ਲਿਆ ਕਰਨਾ।
ਹਾਂ, ਸਟਾਈਲ।
ਚੌਂਕ 'ਚ, ਓਏ ਚੌਂਕ 'ਚ ਖੜ੍ਹ ਦੇਣਾ, ਇੱਕ ਕਲਰ ਲਿਆ ਕੇ ਦੇਣਾ ਮੂੰਹ ਤੇ ਲਾਉਣ ਵਾਲਾ।
ਹਾਂ।
ਕਿਹੜਾ? ਨਹੀਂ ਨਹੀਂ, ਉਹ ਤਾਂ ਉਹ ਬੰਦੇ ਆਪਣੇ ਰੱਖੇ ਆ, ਅੱਜ ਆਏ ਨਹੀਂ ਹਨਾ, ਪੈਸੇ ਪੂਸੇ ਬਹੁਤ ਇਕੱਠੇ ਕਰ ਲਏ ਹੁੰਦੇ ਸੀ।
ਹਾਂ।
ਕੋਈ ਮੈਨੂੰ ਕੰਪਲੇਂਟ ਨਹੀਂ ਹੋਣੀ ਚਾਹੀਦੀ। ਨਹੀਂ, ਮੈਂ ਸਿੱਧੀ ਗੱਲਬਾਤ ਆ ਮੇਰੀ ਇੱਥੇ ਪੂਰੀ ਪੂਰੀ ਇਟਲੀ 'ਚ ਆਪਣੀ ਸਿੱਧੀ ਗੱਲਬਾਤ ਆ।
ਹੂੰ। ਹਾਂ।
ਹਾਂ, ਜੇ ਤੈਨੂੰ ਕੰਮ ਨਹੀਂ ਮਿਲਦਾ ਤੇ ਦੱਸ ਦੇ, ਦਵਾ ਦਿੰਦੇ ਆ।
ਕੰਮ ਦਵਾਓ।
ਕੰਮ ਕੋਈ ਵੀ ਹੋਇਆ ਵੱਡਾ ਛੋਟਾ ਕਰਨਾ ਪੈਣਾ।
ਹਾਂ ਹਾਂ, ਕੋਈ ਗੱਲ ਨਹੀਂ।
ਓਏ ਕਾਪੋ, ਉਹਨਾਂ ਨੂੰ ਪੁੱਛ ਕਿਆ ਹੁਣ ਤੂੰ ਕਹਿਣਾ ਕੰਮ ਨਹੀਂ ਮਿਲਦਾ।
Buonasera tutti।
ਕੰਮ ਨਹੀਂ ਮਿਲਦਾ ਬਾਈ।
ਕੰਮ ਤਾਂ ਦਵਾ ਦਿੰਦੇ। ਟੋਟੋ ਮੁੱਲਾ ਨਹੀਂ। ਹਾਂ।
ਮਾਰੀਓ ਨੂੰ।
ਮਾਰੀ ਉਹਨੂੰ ਲਾਉਣਾ।
ਹਾਂ,
ਲੈ ਤੂੰ ਹੀ ਕਰ ਲੈ ਗੱਲ। ਚੱਕ ਲਿਆ, ਚੱਕ ਲੈ, ਚੱਕ ਲੈ।
ਚਾਹ ਮਾਰ ਲਿਓ।
Hi. Ciao, buonasera. Free, you working? Yeah.
ਸਾਰਾ ਨਾਮ ਮੇਰਾ ਲਈ।
Yes. Horse work, okay. Okay, done.
Grazie.
Okay, grazie.
Va bene.
ਇੰਦਰ ਤੂੰ ਬੋਲੀ ਚੱਲ, ਪਤਾ ਨਹੀਂ ਉਹਨੂੰ। ਓਕੇ।
ਲਿਆ ਘੱਟ ਮੈਂ ਦਿੰਨਾ ਏ, ਤੂੰ ਕਿਉਂ ਜ਼ੋਰ ਲਾਉਣਾ
ਤੈਨੂੰ ਮਿਲਿਆ ਕੰਮ ਘੋੜਿਆਂ ਦਾ।
ਹਾਂਜੀ।
ਸਹੀ ਆ, ਪੰਜਾਬੀ ਭਾਸ਼ਾ 'ਚ ਤੈਨੂੰ ਤਾਂ ਘੋੜਿਆਂ ਦਾ ਕੰਮ ਮਿਲਿਆ।
ਹਾਂਜੀ।
ਜਿੱਦਾਂ ਉੱਥੇ ਉਹਨਾਂ ਦਾ ਹੁਣ ਸਿਆਲ ਮਹੀਨਾ ਆ ਗਿਆ, ਕੱਢਦੇ ਸੂਆ ਅੰਦਰ ਕਰਦੇ, ਬੰਦਾ ਕੱਢੂਗਾ ਤੂੰ ਉਹਨਾਂ ਦੇ ਕੋਲੇ ਜਾਣਾ ਨਹੀਂ।
ਹਾਂ। ਹਾਂ।
ਉਹਨਾਂ ਦੇ ਜਿਹੜੇ ਹੋਏ ਉਹ ਕਮਰੇ ਆ ਗਈ, ਪੱਕੇ ਥਾਂ ਨਹੀਂ ਰੱਖਦੇ ਆਪਣੇ ਇੰਡੀਆ ਵਾਂਗੂ।
ਹਾਂ।
ਸੇਫਟੀ ਦੇਣਗੇ ਪੂਰੀ ਤੈਨੂੰ।
ਲੈ, ਇਹ ਤੋਂ ਵਧੀਆ ਕੀ ਗੱਲ ਆ।
ਹਾਂ, ਤੇ ਸੈਲਰੀ ਉਹ ਜ਼ਿਆਦਾ।
ਸੈਲਰੀ?
Contratto ਕਰਨਗੇ।
ਕੰਤਰਾਤੋ ਕਰਨਗੇ।
ਉਹ ਨਹੀਂ ਆ ਜੇ ਉਹਨਾਂ ਦਾ ਕੰਮ ਤੇਰਾ ਪਹਿਲਾਂ ਦੇਖਣਗੇ ਉਹ ਦੋ ਚਾਰ ਦਿਨ ਤੇਰੇ ਬਾਈ ਕੰਮ ਦੇਖਣਗੇ ਉਹ।
ਬੜੇ ਬੰਦੇ ਦੀ ਸ਼ਬਾਸ਼ ਬਾਦੀ ਫੇਰ ਵੀ ਫੇਰ ਦੇਖਣਗੇ।
ਹੁਣ ਤੂੰ ਉੱਥੇ ਜਾ ਕੇ ਬਹਿ ਜਾਵੇਂ ਏਦਾਂ ਚੇਅਰ ਤੇ ਪੈਰ ਧਰ ਕੇ ਏਦਾਂ, ਹੁਣ ਤੂੰ ਉਹਨੂੰ ਏਦਾਂ ਜਾ ਕੇ ਕਵੇਂ ਲਿਆ ਵੀ ਪਾਣੀ ਲਿਆ, ਠੰਡਾ ਲਿਆ, ਕੈਫੇ ਲਿਆ, ਏਦਾਂ ਨਹੀਂ ਗੱਲ ਮੰਨਣੀ।
ਲੈ, ਇੰਨਾ ਬੜਾ ਬੜਾ ਬੰਦਾ ਸਾਡਾ ਦੋਸਤ। ਅੱਛਾ, ਇੰਨੇ ਬੜੇ ਬੰਦੇ ਦੀ ਸਿਫਾਰਿਸ਼ ਪਾਈ, ਫੇਰ ਵੀ ਦੂਜਾ ਕੰਮ ਕਰਨਾ ਪੈਣਾ ਉੱਥੇ।
ਨਹੀਂ, ਤੁਹਾਡੇ ਕੋਲ ਪੇਪਰ ਵਰਕ ਫੈਲ ਤੋਂ ਬਗੈਰ ਨਹੀਂ ਬੰਦਾ ਰੱਖਦਾ।
ਹੁਣ ਬੰਦਾ ਆ ਗਿਆ ਦੂਜੇ।
ਇੰਨਾ ਬੜਾ ਬੰਦਾ ਬਾਈ ਤੂੰ ਸਾਡਾ ਬੈਠਾ
ਦੀ ਲੋੜ ਆਈ
ਚੁੱਪ ਕਰ ਜਾ।
ਸਰਕਾਰ।
ਕਿਉਂ, ਜਿੱਦਾਂ ਹੁਣ ਤੈਨੂੰ ਅਸੀਂ ਰੱਖਦੇ ਆ ਪੇਪਰਾਂ ਤੋਂ ਬਗੈਰ, ਸਰਕਾਰ ਚਾਹੁੰਦੀ ਆ ਕਿ ਬੰਦਾ ਫੈਲ ਹੋ ਕੇ ਰਵੇ।
ਹੂੰ।
ਸਹੀ ਹੈ, ਜਿੱਦਾਂ ਤੈਨੂੰ ਕੰਮ ਤੇ ਰੱਖ ਲਈ, ਉਹਦੇ ਪੈਸੇ ਤੈਨੂੰ ਮਿਲਣੇ ਨਹੀਂ, ਕੋਈ ਵੀ ਨਹੀਂ ਮਿਲਣਾ, ਸਾਡਾ ਕੋਈ ਕਨੈਕਟ ਨਹੀਂ।
ਇੰਨਾ ਬੜਾ ਬੰਦਾ ਬੈਠਾ ਫੇਰ ਵੀ ਇਹ ਗੱਲ ਕਰੀ ਜਾਂਦਾ।
ਜੇ ਹਾਂ ਤੂੰ ਜੇ ਹੁਣ ਤੂੰ 60 ਰੁਪਏ ਦੇ ਤੇਰੇ ਤੋਂ ਕੋਰੇ ਕੱਲ੍ਹ ਵੀ ਤੈਨੂੰ ਕੋਈ ਵੀ ਗੱਲਬਾਤ ਹੁੰਦੀ ਆ, ਅਸੀਂ ਜ਼ਿੰਮੇਵਾਰ।
ਹਾਂ। ਇੰਨਾ ਬੜਾ ਬੰਦਾ।
ਕਿਉਂ ਕੱਲ ਵੀ ਕੋਈ ਕੰਮ ਕਰਦੇ ਉਹ ਤੇ ਪਰਮਿਸ਼ਨ ਉਲਟਾ ਸਾਡੇ ਤੇ ਕੇਸ ਨਿਆਣੇ ਵੀ ਬੈਠੇ ਹੁੰਦੇ ਨੇ ਉਹ ਆਪਣੇ ਜਿਹੜੇ ਨਿੱਕੇ ਏਸੀ ਆ ਸੋਲਰਾਂ ਕੋਲੇ।
ਠੀਕ ਠੀਕ ਹੈ।
ਉਹ ਕਿਉਂ ਠੰਡ ਠੁੰਡ ਲੱਗਦੀ ਹੈ ਥੋੜੇ ਜਿਹੇ ਟੇਢੇ ਆ, ਪਤਾ ਨਹੀਂ ਟੁੱਟ ਟੁੱਟ ਗਏ ਹੋਣੇ ਵਿਚਾਰੀ ਦੇ, ਡਿੱਗੀ ਡੁੱਗੀ ਤਾਂ ਤੁਹਾਡੀ ਭਰਜਾਈ ਰਹਿੰਦੀ ਆ, ਉਹਦੇ ਕੋਲ ਮਿਲ ਕੇ ਪਰਮਿਸ਼ਨ
ਡਿੱਗੀ ਡੁੱਗੀ ਨਹੀਂ ਕਿਤੇ।
ਕਿੱਥੇ ਜਾਣਾ ਤੂੰ?
ਤੇ ਘੁੰਮ ਘੁੰਮ ਕੇ ਆਉਣਾ ਕਿਤੇ ਹਨਾ।
ਕਿੱਧਰ ਚੱਲਿਆ ਹੁਣ ਤੂੰ?
ਭਰਜਾਈ ਤੇਰੀ ਨੇ ਟਾਈਮ ਦਿੱਤਾ ਸੀ, ਕਹਿੰਦੀ ਜੀ ਮਿਲਿਓ ਤਿਆਰ ਤੂਰ ਹੋ ਕੇ ਨਾਈਟ ਨੂੰ।
ਅੱਛਾ।
ਹੂੰ।
ਤਾਇਆ, ਇਹਦੀ ਭਰਜਾਈ ਕਿਵੇਂ ਬਣੀ?
ਮੇਰੇ ਤਾਂ ਨੂੰਹ ਲੱਗੂ, ਨੂੰਹ ਤਾਂ ਜਾਊ ਤੂੰ।
ਉਹ ਇੱਥੇ ਯਾਰ ਦੋਸਤ ਆ, ਭਰਜਾਈ ਲੱਗਦੀ ਤੁਹਾਡੀ। ਜੇ ਆਈ ਆ ਨਾ ਕਿਤੇ ਉਹ ਤੇ ਮੈਂ ਤੁਹਾਨੂੰ ਫੋਨ ਕਰੂੰਗਾ। ਤੇ ਆ ਫੁੱਲ ਜੇ ਜਿਹੜੇ ਆਪਣੇ ਟੰਗੇ ਆ, ਹੁਣ ਗੱਲ ਗੁੱਲ ਕਰੂੰਗਾ।
ਰਸੋਈ ਚ ਹੱਕ ਵੀ ਆ ਫਿਰ।
ਆਹੋ, ਫਿਰ ਮੈਂ ਕਹਿਣਾ ਆਪਾਂ ਕਹਾਂ ਆਪਾਂ ਘੁੰਮਣ ਘਾਮਣ ਜਾਣਾ ਨਾ।
ਹਾਂ।
ਫੁੱਲ ਰੱਖਿਆ ਉੱਤੇ।
ਰੱਖਿਆ ਰੱਖਿਆ।
ਮੈਂ ਕਹਿਣਾ ਆਪਾਂ ਘੁੰਮਣ ਘਾਮਣ ਜਾਣਾ ਨਾ, ਤੇ ਪੈਸੇ ਇਕੱਠੇ ਕਰ ਲਾਂਗੇ। ਉਹਨੇ ਥੋੜੇ ਘਣੇ ਤਾਂ ਦੋਗੇ ਸ਼ਰਮ ਦੇ ਮਾਰੇ
ਚੱਲ ਦੇ ਦਿਆਂਗੇ ਯਾਰ ਤੈਨੂੰ, ਕੋਈ ਨਹੀਂ, 50 ਯੂਰੋ ਦੇ ਦਿਆਂਗੇ, 50 ਯੂਰੋ ਦੇ ਦਿਆਂਗੇ।
ਨਹੀਂ, ਦੇ ਦੇਵਾਂਗੇ।
ਯਾਰ।
ਹੂੰ, ਚੱਕ।
100 ਮੈਂ ਦੇ ਦੂੰ।
ਚੱਲ ਹੁਣ ਤਾਂ ਦੱਸ ਦੇ ਪਹਿਲਾਂ, ਕੰਮ ਨਿਬੜ ਗਿਆ ਨਾ।
ਨਹੀਂ, ਫਿਰ ਉਹਨੂੰ ਲੈ ਕੇ ਵੀ ਆ।
ਉਹ ਨਾ ਨਾ, ਇਹ ਚ ਕਿਉਂ?
ਉਹਨੇ ਕਹਿਣਾ ਹੀ ਦੀਵਾਨਾ, ਕਮ ਔਨ, ਬਸ ਕਰ ਹੁਣ ਭਰਾਵਾ।